ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ। ਇੱਕ ਆ ਗੱਭਣ ਤੁਹਾਨੂੰ ਸਾਹੀਵਾਲ ਤੁਹਾਨੂੰ ਦਿਖਾਵਾਂਗੇ, ਇੱਕ ਬਿਲਕੁਲ ਤਾਜ਼ੀ ਸੂਈ ਅੱਜ ਹੀ ਸੂਈ ਆ, ਤੇ ਇੱਕ ਆ ਵੀ ਥੋੜ੍ਹੇ ਦਿਨਾਂ ਦੀ ਸੂਈ ਗਾਂ ਤੁਹਾਨੂੰ ਦਿਖਾਉਣੀ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰਿਆ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ। ਅੱਜ ਗਾਵਾਂ ਹੀ ਆ ਤਿੰਨ ਬਸ?
ਹਾਂਜੀ, ਗਾਵਾਂ ਜੀ ਅੱਜ ਤਿੰਨ।
ਅੱਜ ਘੱਟ ਲੱਭਾ ਮਾਲ?
ਹਾਂਜੀ, ਅਸੀਂ ਮਾਲ ਘੱਟ ਲੱਭਾ, ਵੈੜ ਲਿਆਂਦੀ ਹੈ ਵੀਰ ਜੀ, ਗਈਆਂ ਤੋਂ ਮਈਆਂ ਤੋਂ ਵੀ ਪਰੇ ਆ।
ਠੀਕ ਆ।
ਵੇਖੋ ਸਾਹੀਵਾਲ, ਇੱਧਰ ਵੇਖੋ,
ਅੱਛਾ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਵਾ।
ਇੱਦਾਂ ਬੈਠੇ ਰਹੋ। ਦੂਜਾ ਸੂਆ ਵੈੜ ਦਾ ਆ।
ਠੰਡੀ ਧੀਰੀ ਆ ਕੇ ਪੂਰੀ?
ਦੁੱਧ ਪਹਿਲਾਂ ਨੇ ਪੰਦਰਾਂ ਕਿਲੋ ਚਵਾਇਆ ਆ, ਹੋ ਸਕਦਾ ਹੈਗਾ ਵੀਹ ਵੀ ਚਵਾ ਦੇ।
ਠੀਕ ਆ।
ਵੇਖੋ ਇੱਧਰ ਢੱਲਾਂ,
ਹਾਂ, ਦੇਖ ਸਕਦੇ ਜੀ, ਬਿਲਕੁਲ ਰਮਾਨ ਨਾਲ ਖਲੋਤੀ ਆ। ਜੇ ਤਰ੍ਹਾਂ ਇੱਕ ਵਾਰੀ ਖਲੋ ਗਈ ਬਸ ਖਲੋ ਗਈ ਆ।
ਇਹ ਨਿਆਣਾ ਇੱਧਰ ਵੇਖੋ ਢੱਲਾਂ ਵੈੜ ਦੀਆਂ।
ਠੀਕ ਆ, ਪੂਰੀ ਰਾਜੀ ਆ ਜਿਹੜੀ।
ਮਹੀਂ ਆ ਹੀਰਾ ਵੀਰ ਜੀ, ਕੁੱਤੇ ਭਾਵੇਂ ਕੋ ਮੰਜਾ ਲਾ ਕੇ ਸੌਂ ਇੰਨੀ ਫਿੱਟੀ ਆ।
ਠੀਕ ਆ।
ਹਾਂਜੀ, ਇਹ ਬਾਬੇ ਛੋਟੇ ਘੁੰਮਣਾ ਤੋਂ ਲਈ ਆ, ਬੰਦੇ ਜਹੇਦਾਰੀ ਵੀਰ ਜੀ।
ਆਈ ਚੰਗੀ ਸਾਂਭ ਵਾਲੇ ਘਰੋਂ ਆ। ਠੀਕ ਆ। ਅੱਛਾ।
ਆਂਦੇ ਪਹਿਲਾਂ ਥੱਲੇ ਦੁੱਧ ਪੰਦਰਾਂ ਕਿਲੋ ਹੀ ਚੋਇਆ ਆ।
ਠੀਕ ਆ।
ਹਾਂਜੀ, ਹੋਰ ਐਰਕਾਂ ਦੇ ਵੀਰ ਜੀ ਮੇਰੇ ਹਿਸਾਬ ਨਾਲ ਸਤਾਰਾਂ ਅਠਾਰਾਂ ਕਿਲੋ ਚਾਹੀਦਾ, ਪਰ ਆਪਣੀ ਕੋ ਸਮਝ ਲਾਵੇ ਰਾਜੀ ਆ, ਵੀਹ ਵੀ ਦੇ ਸਕਦੀ ਹੈ, ਇਹਨੂੰ ਕਿਹੜੀ ਗਰਮੀ ਦੀ ਪਰਵਾਹ ਆ।
ਤੇ ਯਾਰ ਕੀ ਕਿੰਨਾ ਕੁ ਚਵਾ ਜਾਊਗੀ? ਪਰ ਜਿਹੋ ਜੀ ਰਾਜੀ ਆ, ਸਾਂਭੀ ਸੁੰਭੀ ਆ, ਚਵਾਉਣਾ ਚਾਹੀਦਾ ਵਾ ਦੁੱਧ ਇਹਨੂੰ। ਖੋਲੋ ਹੁਣ ਤੋਰੀਏ।
ਬਾਕੀ ਦੁੱਧ ਦਾ ਮਈਆਂ ਵਾਲਾ
ਬਾਕੀ ਆਈ ਚੰਗੇ ਘਰੋਂ ਆ, ਸਾਫ਼ ਦਿਖਣ ਦਿਆ ਵਾ, ਪੂਰੇ ਸ਼ਾਂਤ ਜੇ ਸੁਭਾਅ ਦੀ ਆ।
ਤੇ ਠੰਡੀ ਇੰਨੀ ਹੱਦੋਂ ਵੱਧ
ਅਜੇ ਦਿਨ ਇਹ ਖੜਦੀ ਆ।
ਦੇਣੀ ਨੇ ਹਫਤਾ ਲੈ ਲੈਣਾ ਨੇ ਬੈਠ ਨੇ।
ਬਾਕੀ ਗਾਂ ਵੀ ਕੋਈ ਸ਼ੌਕੀਨ ਵੀਰ ਖੜੇ ਨੇ, ਜਿਹੜਾ ਕੋਈ ਵੀਰ ਸ਼ੌਕੀਨ ਆ ਚੰਗੀਆਂ ਵੜਾਂ ਰੱਖਣ ਦਾ।
ਪਿਓਰ ਸਾਹੀਵਾਲ,
ਧੁੰਨ ਵੀ ਆ, ਬੰਨ ਵੀ ਆ, ਗਾੜੀ ਝਾਲਰ ਵੀ ਆ।
ਬਾਕੀ ਠੰਡੀ ਨਹੀਂ, ਨਿਆਣਾ ਵਾ ਫੜੀ ਫਿਰੇ ਨਹੀਂ ਠੰਡੀ। ਆਹ ਵੇਖੋ, ਇਹ ਨਹੀਂ ਆ ਫੇਰ ਆਹ ਵੇਖੋ, ਜਿੱਧਰ ਦੀ ਮਰਜ਼ੀ ਬੋਲ, ਪਰਵਾਹ ਹੀ ਕੋਈ ਕਰਮਾਲੀ ਉਹਦੇ।
ਠੀਕ ਆ। ਅਜੇ ਇਹ ਆ ਵੀ ਦਿਨ ਖੜਦੀ ਆ।
ਦੇਣਾ ਹਫਤਾ ਲੈਣਾ ਬੈਠ ਨੇ।
ਤੇ ਇਹਦਾ ਮੁੱਲ ਫਿਰ
ਮੁੱਲ ਤੇ ਵੀਰ ਜੀ ਦਾ ਪੰਜ ਸੱਤਰ ਹਜ਼ਾਰ ਕਰ ਲਈਏ।
ਤੇ ਦੇਣੀ ਕਿੰਨੇ ਦੀ ਆਪਾਂ ਇਹ?
ਦੱਸੋ ਜਿੰਨੇ ਕੋ ਦੇ ਦੇਣੇ,
ਜਾਂ ਅੱਜ ਹੀ ਕਰੀਏ ਫਿਰ?
ਸੱਠ ਦੀ ਦੇ ਦਈਏ।
ਸੱਠ ਚੋਂ ਕਿੰਨੇ ਛੱਡਦੇ ਆ?
ਦੱਸੋ ਕਿੰਨੇ ਛੱਡੀਏ?
ਪਚਵੰਜਾ ਦੀ?
ਪੰਜਾਹ ਦੀ।
ਅੱਛਾ, ਪੰਜਾਹ ਦੀ।
ਹਾਂਜੀ, ਦੋ ਹੋਰ ਛੱਡਾਂਗੇ, ਅਠਤਾਲੀ ਦੀ।
ਤੇ ਮੌਕੇ ਤੇ ਹੋਰ ਕਰ ਦੋਗੇ? ਅੱਛਾ, ਅੜਤਾਲੀ ਹਜ਼ਾਰ ਦੀ।
ਹਾਂਜੀ, ਹੁਣ ਲਾਇਆ ਵੱਛੀ ਬਹੁਤ ਚੰਗੀ ਨਾਲ ਲੈ ਜੂ, ਯਾਦ ਕਰੂਗਾ।
ਚਲੋ ਬਾਕੀ ਕੋ ਫੋਨ ਲਾਵੇ ਹਨਾ।
ਇਹ ਸਵੇਰੇ ਸੂਈ ਜੇ ਵੀਰ ਜੀ ਵੈੜ।
ਠੀਕ ਹੈ ਜੀ।
ਵੇਖੋ ਇਹ ਵੀ ਠੰਡੀ ਧੀਰੀ, ਵੇਖੋ ਥਣ ਦੂਜਾ ਸੂਆ ਜੀ।
ਤੇ ਮਗਰ ਇਹਦੇ ਵੱਛੀ?
ਵੱਛੀ ਬੜੇ ਟੌਪ ਦੀ ਵੀਰ ਜੀ ਨਾ, ਸਵੇਰੇ ਤਿੰਨ ਚਾਰ ਕਿਲੋ ਚੋਈ ਸੀ, ਤਿੰਨ ਕਿਲੋ ਚਾਰ ਕਿਲੋ ਨਹੀਂ ਚੋਈ, ਬੱਚਾ ਜੰਗਾਤਾ ਇਹ ਦਸ ਵਜੇ ਨਾਲ ਵੈੜ ਲਈ ਆ।
ਅੱਛਾ,
ਅਸੀਂ ਕਿਲੋ ਕੁ ਚੋਈ ਜੇ, ਬੱਚਾ ਜੰਗਾ ਕੇ ਲੈਣ ਦੀ ਚਵਾਈ ਇੱਕ ਨੰਬਰ ਆ।
ਠੀਕ ਆ। ਅੱਛਾ,
ਦੁੱਧ ਆਉਂਦੇ ਸੀ ਪਹਿਲਾਂ ਥੱਲੇ ਤੇਰਾਂ ਕਿਲੋ ਚੋਇਆ ਆ, ਦੁੱਧ ਹੋ ਸਕਦਾ ਚੌਦਾਂ ਵੀ ਦੇ ਦੇ, ਪੰਦਰਾਂ ਵੀ ਦੇ ਦੇ।
ਠੀਕ ਆ,
ਦੂਜਾ ਸੂਆ ਜੇ।
ਠੀਕ ਆ। ਖੋਲੋ ਫਿਰ ਤੋਰ ਦਈਏ।
ਵੱਛੀ ਮਗਰ ਵਿਖਾਓ ਕਿੱਦਾਂ ਦੀ ਆ।
ਥਣ ਚੰਗਾ ਲੱਗਾ। ਜਿਹੜੀ ਇੱਕ ਬੈਠੀ ਵੱਛੀ ਆ ਇਹਦੀ,
ਸਵੇਰੇ ਸੂਈ ਜੇ ਬਨੇਰੇ ਜੀ, ਅੰਜਾ ਪ੍ਰੋਪਰ ਪਾ ਦੀ ਆ।
ਆ ਵੱਛੀ ਆ ਜਿਹੜੀ ਬੈਠੀ ਆ, ਤੇ ਜਿਹੜੀ ਇਸ ਤੋਂ ਬਾਅਦ ਗਾਂ ਤੁਹਾਨੂੰ ਦਿਖਾਉਣੀ ਉਹਦਾ ਵੱਛਾ ਆ। ਨਾੜੂ ਇਹਦਾ ਵੀ ਜਿਹੜਾ ਨਾਲ ਹੀ ਅਜੇ ਆਪਾਂ ਦੇਖ ਸਕਦੇ ਹਾਂ। ਤੋਰ ਦੋ
ਬਹੁਤ ਚੰਗੀ ਵੈੜ ਆ, ਕਰਾਓ ਸਰ, ਕੋਈ ਗਰਮੀ ਦੀ ਪਰਵਾਹ ਨਹੀਂ। ਹਾਂ ਵੇਖੋ ਕਿੱਦਾਂ ਲੱਗਾ ਵੈੜ ਨੂੰ, ਬਹੁਤ ਸੋਹਣਾ ਥਣ ਲੱਗਾ।
ਅਜੇ ਲੈ। ਤੇ
ਵੇਖੋ
ਕਿੰਨਾ ਫਿਰ ਇਹਦਾ ਮੁੱਲ ਰੱਖ ਦਈਏ ਆਪਾਂ?
ਦੁੱਧ ਵੀਰ ਜੀ ਚੌਦਾਂ ਪੰਦਰਾਂ ਕਿਲੋ ਚ ਵਾਜੂਗੀ ਵੈੜ।
ਠੀਕ ਆ,
ਮੁੱਲ ਦੇ ਚਾਲੀ ਹਜ਼ਾਰ।
ਚਾਲੀ ਹਜ਼ਾਰ ਆ।
ਹਾਂਜੀ, ਦੱਸੋ ਕਿੰਨੀ ਕਰੀਏ?
ਛੋਟ ਛਾੜ ਵਿੱਚੋਂ ਤਿੰਨ ਹਜ਼ਾਰ ਛੱਡ ਦਈਏ।
ਪੰਜ ਹੀ ਛੱਡ ਦਈਏ।
ਅੱਛਾ, ਪੈਂਤੀ ਦੀ ਦੇ ਦੋਗੇ।
ਹਾਂਜੀ, ਹੋਰ ਦੋ ਛੱਡੀਏ, ਤੇਤੀ ਹਜ਼ਾਰ ਦੀ ਦੇਵਾਂਗੇ, ਤੇਤੀ ਹਜ਼ਾਰ ਦੀ ਦੇਵਾਂਗੇ।
ਚਲੋ ਬਾਕੀ ਕੋਈ ਫੋਨ। ਅੱਛਾ, ਤੇਤੀ ਹਜ਼ਾਰ ਦੀ। ਠੀਕ, ਬਾਕੀ ਇਹ ਹੈ ਕਿ ਕੋਈ ਫੋਨ ਲਾਵੇ ਇੱਕ ਵਾਰੀ।
ਆਹ ਵੀਰ ਜੀ ਦੂਜਾ ਚੌਥਾ ਦਿਨ ਅੱਜ ਨੂੰ ਸੂਈ ਨੂੰ, ਵੇਖੋ ਥਣ ਲੱਗਾ ਕਰਮ ਵਾਲੀ ਨੂੰ ਕਰੇ।
ਠੀਕ ਆ। ਥਣ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ ਵੀ।
ਦੁੱਧ ਵੀਰ ਜੀ ਕੋਈ ਬੋਲਾ ਲਾ ਲੇ, ਦੁੱਧ ਨਾਲੇ ਤੇਰਾਂ ਲੀਟਰ ਤਿਆਰ ਹੋਊਗਾ ਇਹਦੇ ਥੱਲੇ।
ਠੀਕ ਆ।
ਚੌਥਾ ਦਿਨ ਸੂਈ ਨੂੰ ਜੇ ਨਾੜੂ ਦੇ ਬੱਚਾ ਹੈ, ਦੁੱਧ ਇਹ ਵੀ ਪੰਦਰਾਂ ਸੋਲਾਂ ਕਿਲੋ ਵੈੜ ਚ ਆ ਜਾਊਗੀ।
ਕਿੰਨਾ ਹੁਣ ਤਿਆਰ ਆ ਜਿਹੜਾ ਬਿਲਕੁਲ ਘਰੋਂ ਚਵਾ ਦੋਗੇ?
ਤੇਰਾਂ ਲੀਟਰ ਚੋ ਕੇ ਖੜੇ ਆ ਜਿਓ।
ਠੀਕ ਆ।
ਹਾਂਜੀ, ਚਵਾਈ ਇੱਕ ਨੰਬਰ ਹੋ ਗਈ, ਕੋਈ ਰੱਸੀ ਨਹੀਂ ਪਾਉਣੀ, ਇਦਾਂ ਚੋਣੀ ਹੈ।
ਤੇ ਠੰਡੀ ਸੀਲ ਪੂਰੀ?
ਠੰਡੀ ਮੈਂ ਕਹਿੰਦਾ ਪੈਰਾਂ ਤੋਂ ਪੈਰ ਨਾ ਪੁੱਟੂਗੀ ਤੇ ਮੋਟਰ ਲੱਗੀ ਹੈ। ਵੇਖੋ ਨਾੜ ਕਿੱਦਾਂ ਦੀ, ਥਣ ਕਿੱਦਾਂ ਦਾ ਹੈ।
ਖੋਲੋ ਹਾਂ ਫਿਰ ਤੋਰ ਦਈਏ ਕਰੀ ਇਹਨਾਂ ਵੀ। ਥਣ ਬੜਾ ਪਿਆਰਾ ਜਿਹੜਾ ਇਹਦੇ ਕੋਲ।
ਦੂਜਾ ਸੂਆ ਜੇ ਬੈਠਦਾ। ਇਹ ਵੀ ਹੁਣੇ ਆਈਆਂ, ਤੁਹਾਨੂੰ ਪਤਾ ਰਾਤੀ ਤੁਹਾਨੂੰ ਕਹਿੰਦਾ ਸੀ ਮਾਲ ਹੈ ਨਹੀਂ ਸਾਡੇ ਕੋਲ, ਅੱਜ ਹੀ ਲਿਆ ਸਰ।
ਹਾਂਜੀ,
ਲੈ ਮਰੇ ਬੱਚੇ ਤੇ ਆਉਂਦੇ। ਬਾਕੀ ਆ ਵੇਖੋ ਇੱਦਾਂ ਭਾਈ ਮਿਲ ਫਿਰ ਇੱਧਰ ਵੇਖੋ,
ਹਾਂ ਦੇਖ ਸਕਦੇ ਹੈਗੀ ਠੰਡੀ ਧੀਰੀ ਆ। ਉਸ ਤਰ੍ਹਾਂ ਕਈ ਵਾਰੀ ਡਰ ਡਰ ਜਾਂਦਾ ਪਸ਼ੂ।
ਚਿੱਟਾ ਦੁੱਧ ਵੇਖੋ,
ਅਗਲੇ ਥਣਾਂ ਦਾ ਜਵਾਬ
ਬਹੁਤ ਸਾਫ਼ ਹੈ ਚੋਣੀ ਦੀ ਤੇ
ਤੇ ਇਹ ਪਿਛਲੇ ਥਣਾਂ ਦਾ ਵੀ ਜਵਾਬ ਦੇਖ ਸਕਦੇ।
ਚਵਾ ਦਾ ਵੀ ਜੀ ਕੋਈ ਡੰਗਰ ਨਹੀਂ ਮਾੜਾ ਸਾਡਾ।
ਠੀਕ ਹੈ,
ਵੇਖੋ ਉੱਠਦੇ।
ਚਲੋ ਬਿਲਕੁਲ ਸਾਫ਼ ਜਵਾਬ ਆ ਜਿਹੜਾ ਚਾਰੇ ਥਣਾਂ 'ਚ ਇੱਕੋ ਜਿਹਾ ਜਵਾਬ। ਤੇ ਬੱਚੇ ਦਾ ਥੋੜ੍ਹਾ ਜਿਹਾ ਵੱਧ ਕਰਦੀ ਆ, ਤੇ ਹੈਗੀ ਜਿਹੜੀ ਕ੍ਰੋਸ 'ਚ ਆ, ਫੈਟ ਇਹਦੀ ਵੀ ਚੰਗੀ ਆਈ ਜਾਣੀ ਆ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਤਾਂ ਜਿੱਦਾਂ ਦੀ ਵਹਿੜ ਹੈ ਵੀਰ ਜੀ, ਭਾਵੇਂ ਪੰਜਾਹ ਹਜ਼ਾਰ ਕਰ ਲਈਏ।
ਤੇ ਦੇਣੀ ਕਿੰਨੇ ਦੀ? ਯੈਸ ਨੋ ਬਿਲਕੁਲ।
ਚਾਲੀ ਹਜ਼ਾਰ ਦੀ।
ਚਾਲੀ ਹਜ਼ਾਰ ਦੀ।
ਹਾਂਜੀ।
ਵਿੱਚ ਹਜ਼ਾਰ ਖੰਡ ਛੋਟ ਹੋ ਜਾਊਗੀ।
ਤੇ ਨਹੀਂ ਛੱਡਾਂਗੇ ਦਾ ਵੀ।
ਅੱਛਾ,
ਸੈਂਤੀ ਹਜ਼ਾਰ ਦੀ ਜਿਹੜਾ ਮਰਜ਼ੀ ਵੀਰ ਲੈ ਲੇ।
ਠੀਕ ਆ।
ਹਾਂਜੀ।
ਤੇ ਠੀਕ ਹੈ ਫਿਰ, ਹੋਰ ਕੁਛ ਕਹਿਣਾ ਫਿਰ?
ਬਾਜੀ ਤਸੱਲੀ ਕਰਕੇ ਖੜੇ ਸਾਡੇ ਘਰੋਂ ਵੀਰ ਜੀ।
ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਜੋ ਵੀ ਆ ਸਾਰਾ ਕੁਝ ਇੱਥੇ ਵੇਚ ਚਾ ਕੇ ਖੜੇ।
ਹਾਂਜੀ। ਜਿਹੜਾ ਮਰਜ਼ੀ ਵੀਰ, ਹੁਣ ਪਰਸੋਂ ਮਾਲ ਪਾਇਆ ਸਾਰਾ, ਕਈਆਂ ਵੀਰਾਂ ਨੇ ਉੱਦਾਂ ਮੰਗਾਈਆਂ, ਕੋਈ ਲਾਮਾ ਨਹੀਂ, ਚੋ ਆਪਣੀਆਂ ਉਹਨਾਂ ਤਸੱਲੀਆਂ ਕੀਤੀਆਂ, ਜੋ ਦੱਸਿਆ ਸੱਚ ਨਿਕਲਿਆ।
ਹਾਂਜੀ ਹਾਂਜੀ, ਉਹੀ ਨਾ, ਆਪਣੀ ਤਸੱਲੀ ਇੱਥੇ ਕਰ ਲਏ ਭਾਵੇਂ।
ਜਾ ਕੇ ਕੋਈ ਢੱਲਾ ਮੱਠਾ ਹੋ ਜੇ, ਤੁਹਾਨੂੰ ਪਤਾ ਗਰਮੀ ਦਾ ਮੌਸਮ ਆ, ਲਾਮਾ ਦਵੇ, ਤਸੱਲੀ ਕਰਕੇ ਆਪਣੀ ਖੜੇ।
ਹਾਂਜੀ, ਬਾਅਦ ਚ ਨਾ ਕੋਈ ਲਾਮਾ ਤੁਹਾਡੇ ਨੂੰ ਤੁਹਾਨੂੰ ਦਵੇ, ਨਾ ਕੋਈ ਸਾਨੂੰ ਦਵੇ ਤੇ ਨਾ ਆਪ ਹੀ ਕੋਈ ਦਿਲ 'ਚ ਰੱਖੇ, ਹਨਾ।
ਕਈ ਵਾਰ ਆਉਂਦਾ ਅਸੀਂ ਚਲੋ ਆ ਗਏ ਭਾਵੇਂ ਦੋ ਡੰਗ ਸਾਡੇ ਕੋਲ, ਜੇ ਅਸੀਂ ਚੋਣ ਤੋਂ ਜੇ ਇਹਨੂੰ ਮਨਾ ਕਰਾਂਗੇ ਫਿਰ ਦੱਸਿਆ ਅਸੀਂ ਕੋਈ ਝੂਠੇ ਹੋਵਾਂਗੇ, ਮਨਾ ਕਰਾਂਗੇ, ਦੋ ਡੰਗ ਚੋਵੇ ਸਾਡੇ ਘਰੇ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ। ਆਹੋ ਜੀ।